ਜੀ ਸੰਗਤ ਨੇ ਛਕ ਲਿਆ ਹੈ ਜੀ। ਸਾਰੇ ਆ ਕੇ ਪੰਡਾਲ ਦੇ ਵਿੱਚ ਬੈਠੋ ਜੀ, ਕੀਤਾ ਹੈ ਜੀ। ਆ ਜਾਓ ਜਲਦੀ ਤੋਂ ਜਲਦੀ। ਹੋਰ ਵੀ ਬਹੁਤ ਸਾਰੇ ਫਨਕਾਰ ਗੁਲਾਮ ਕਬੀਰ ਜੀ ਤਸ਼ਰੀਫ ਫਰਮਾ ਹੋਏ ਨੇ। ਸਾਰੇ ਪ੍ਰਬੰਧਕ ਮੈਂਬਰ ਸਹਿਬਾਨ, ਵੀਰ, ਬਜ਼ੁਰਗ, ਬੱਚੇ, ਬਜ਼ੁਰਗਾਂ, ਬੱਚਿਆਂ, ਭੈਣਾਂ, ਭਰਾਵਾਂ ਦਾ ਖੁਸ਼ਾਮਦੀਦ ਜੀ। Thank you so much ਜੀ।
औलियो नबियों के, ये औलियो नबियों के, ये औलियो नबियों के, ये औलियो नबियों के पाक दरबार की चादर है। ये औलियो नबियों, औलियो नबियों के पाक दरबार की चादर है।
ਸਰਕਾਰ ਦੇ ਦਰਬਾਰ।
ਉਹ ਸ਼ੁਰੂਆਤ ਹੋ ਚੁੱਕੀ ਹੈ ਜੀ ਅਸ਼ੋਕ ਵਡਾਲੀ ਜੀ ਵੱਲੋਂ। ਸੋ ਮੈਂ ਦਰਪਣ ਟੀਵੀ ਪੈਂਤੀ ਅੱਖਰ ਪੰਜਾਬ ਦੇ ਸਿਤਾਰੇ ਫਰੋਮ ਅੰਮ੍ਰਿਤਸਰ ਜਿਹੜੀ ਟੀਮ ਆਈ ਹੈ, ਮੈਂ ਉਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਆਖਦਾ ਤੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ। ਦਰਪਣ ਟੀਵੀ ਪੈਂਤੀ ਅੱਖਰ ਪੰਜਾਬ ਦੇ ਸਿਤਾਰੇ ਫਰੋਮ ਅੰਮ੍ਰਿਤਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, thank you, ਬੜੀ ਮਿਹਰਬਾਨੀ।
ਮਿਲੇ ਲਜਪਾਲ।
ਲਿਖੀ ਹੈ, ਪਹਿਲੋਂ ਇਸ਼ਕ ਪਿਆਰਾ ਲੱਗਦਾ, ਮਗਰੋਂ ਪਾਉਂਦਾ ਖਾਟੇ। ਪਹਿਲੋਂ ਇਸ਼ਕ ਪਿਆਰਾ ਲੱਗਦਾ, ਮਗਰ ਦਵਾਟੇ। ਮੰਜ਼ਿਲ ਪੂਰੀ ਹੋਣ ਨਾ ਦਿੰਦਾ, ਤੋੜ ਦਿੰਦਾ ਦਵਾਟੇ। ਪਹਿਲੋਂ ਇਸ਼ਕ ਪਿਆਰਾ ਖਾਟੇ, ਪਹਿਲੋਂ ਇਸ਼ਕ ਪਿਆਰਾ ਦਾ ਤੋੜ ਦਿਆ। ਇਹ ਵੰਗਾਂ ਅਜਮੇਰ ਤੋਂ ਆਈਆਂ, ਇਹ ਵੰਗਾਂ ਬਣਾਈਆਂ ਚੋ ਤੋਂ ਆਈਆਂ। ਇਹ ਲਾਸਟ ਕਲਾਮ ਹੈ ਪੰਜ ਮਿੰਟ ਦਾ। ਮਿੱਟੀ ਦਾ ਕਲਬੂਤ, ਮਿੱਟੀ ਦਾ ਕਲਬੂਤ ਬਣਾਇਆ, ਵਿੱਚ ਵੜ ਬੈਠੋ ਆਪੇ। ਮਿੱਟੀ ਦਾ ਕਲਬੂਤ ਬਣਾਇਆ, ਵਿੱਚ ਵੜ ਬੈਠੋ ਆਪੇ। ਆਪੇ।
ਠੰਡ ਪੈ ਜਾ ਤੇ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ। ਤੁਸੀਂ ਨਹੀਂ ਬੋਲਣਾ ਮੁੰਡੇ। ਹਵਾ ਵਿੱਚ ਹੀ ਜੇ ਉੱਡ ਕੇ ਜਾਵੇ ਤੇ ਬਣੀਆਂ ਰਾਵਾਂ ਨੂੰ ਕੌਣ ਪੁੱਛੇ।
ਨਹੀਂ ਢੋਲ ਵਾਲਿਆ, ਬਹੁਤ ਵਧੀਆ, ਬਹੁਤ ਕਮਾਲ ਹੈ ਮਜੀਸ਼ੀਅਨ ਵਾਲਾ।
ਗੁਰਵਿੰਦਰ ਭਾਜੀ, ਨਿੱਜਰ ਸਾਹਿਬ ਨੇ ਸਾਰੇ। ਸੋ ਇਹ ਖੱਬੀਆਂ ਸੱਜੀਆਂ ਬਾਹਾਂ ਸਾਡੀਆਂ। ਅਰਜੁਨ ਲਾਡਲਾ ਜੀ, ਐਸ ਕੌਰ ਜੀ, ਫੇਰ ਆਉਣਗੇ ਤੁਹਾਡਾ ਆਪਣਾ ਹਰਮਨ ਪਿਆਰਾ ਕਲਾਕਾਰ ਸ਼ਮੀ ਖਾਨ। ਸ਼ਮੀ ਖਾਨ ਲੇਖਕ ਨੇ, ਬਹੁਤ ਕਮਾਲ। ਸ਼ਮੀ ਖਾਨ ਸਾਹਿਬ ਨਾਲ ਆ ਰਹੇ ਨੇ। ਸ਼ਮੀ ਭਾਜੀ।
ਸਾਲ ਬਾਅਦ Mela ਅੱਜ ਪੀਰਾਂ ਦਾ, ਜਿੱਥੇ ਹੁੰਦਾ ਆ ਹਿਸਾਬ ਤਕਦੀਰਾਂ। ਆਇਆ ਸਾਲ ਬਾਅਦ Mela ਅੱਜ ਪੀਰਾਂ ਦਾ, ਜਿੱਥੇ ਹੁੰਦਾ ਆ ਹਿਸਾਬ ਤਕਦੀਰਾਂ ਦਾ, ਜਿੱਥੇ ਹੁੰਦਾ ਆ ਹਿਸਾਬ ਤਕਦੀਰਾਂ ਦਾ। ਪੀਰਾਂ ਸਭ ਪੂਰੀਆਂ ਆਪਾਂ ਤੂੰ ਚੱਕ ਧੁਰ ਮੱਲੀਏ, ਜਿੱਥੇ ਹੁੰਦੀਆਂ।
ਉਹ ਸ਼ਾਮ ਵੇਲੇ ਕਿਸੇ ਲਈ ਚਲੇ ਜਾਂਦੇ ਆ, ਆਪਣੇ ਆਪਣੇ ਸਨਮਾਨ ਜ਼ਰੂਰ ਲੈ ਲੈਣ। ਬਲਦੇਵ ਰਾਹੀ ਸਾਹਿਬ ਦਾ ਵੀ ਨਾਲ ਹੀ ਸਨਮਾਨ ਹੋ ਜਾਏਗਾ। ਸ਼੍ਰੀ ਦੇਸ ਸੇਵਾ ਪਾਈ ਹੈ, ਉਹ ਆਪਣੇ ਆਪਣੇ ਸਨਮਾਨ ਜ਼ਰੂਰ ਲੈ ਲੈਣ ਜਿਹੜੇ ਮੈਂ ਨਾਮ
ਮੇਰਾ ਆਇਆ ਹੋਇਆ ਗੀਤ ਤੇਰੇ ਤੇ। ਧੰਨਵਾਦ, thank you.
ਚਾਹਾਂਗਾ ਦੀਪ ਢਿੱਲੋਂ ਜੀ, ਉਹਨਾਂ ਲਈ ਮਾਫੀ ਚਾਹਾਂਗਾ, ਉਹਨਾਂ ਦਾ ਸੰਗੀਤ ਪਰਿਵਾਰ ਮੈਜੀਸ਼ੀਅਨ ਲਗਾ ਲੈਣ ਜੀ ਸਾਜ਼, ਕਿਉਂਕਿ ਜਿੰਨੀ ਦੇਰ ਸ਼ਮੀ ਖਾਨ ਜੀ ਔਰ
ਉਸਤਾਦ ਜੀ, ਇੱਕ ਗੀਤ ਗਾਉਣਾ ਤੁਹਾਡੀ ਤੁਹਾਡੀ ਹਾਜ਼ਰੀ 'ਚ, ਤੁਹਾਡੀ ਹਾਜ਼ਰੀ 'ਚ ਗੀਤ। ਬੜੀ ਸੋਹਣੀ ਸੁਨੱਖੀ ਦੁਕਾਨਾਂ ਜੋੜੀ, ਜਿਸ ਦੀ ਬਦੌਲਤ ਸਾਨੂੰ ਨਿਮਾਣਿਆਂ ਜਿਹਿਆਂ ਨੂੰ ਇਸ ਸਟੇਜ ਤੇ
ਲਾੜੀ ਦੀ ਦੁਕਾਨ ਅੱਜ ਜਾਣੀ ਨੀ ਖੇਡਦਾ ਕਬੱਡੀ ਵੇ ਪੂਰੀ ਕਤਾਨ ਬਾਜ ਕੇ ਲਕਾਰ ਕਰੀ ਚੰਡੀਗੜ੍ਹ ਦੀ ਨੀ ਲਾ ਲਈਏ ਜਿੱਥੇ ਯਾਰੀ, ਲਾ ਲਈਏ ਜਿੱਥੇ ਯਾਰੀ ਤਾਣ। ਬਾਜ ਕੇ ਲਕਾਰ ਕਰੀ ਚੰਡੀਗੜ੍ਹ ਦੀ ਨੀ ਲਾ ਲਈਏ ਜਿੱਥੇ ਯਾਰੀ, ਲਾ ਲਈਏ ਜਿੱਥੇ ਯਾਰੀ ਨਹੀਂ ਛੱਡਦੀ, ਹੋ ਲਾ ਲਈਏ ਜਿੱਥੇ ਯਾਰੀ ਨਹੀਂ ਛੱਡਦੀ, ਹੋ ਲਾ ਲਈਏ ਜਿੱਥੇ ਯਾਰੀ ਨਹੀਂ ਛੱਡੀ ਦੀ ਆ।
ਕੁੜੀਆਂ ਪੰਜਾਬ ਦੀਆਂ ਕਿਸੇ ਤੋਂ ਨਾ ਹਾਰੀਆਂ, ਅੰਬਰਾਂ ਤੋਂ ਤਾਈਆਂ ਨਾ ਮਾਰੀਆਂ ਉਡਾਰੀਆਂ।
ਤੀਹ ਅੱਖਰ ਪੰਜਾਬ ਦੇ ਸਿਤਾਰੇ ਫਰੋਮ ਅੰਮ੍ਰਿਤਸਰ। ਸੋ ਧੰਨਵਾਦ ਤੁਹਾਡਾ ਵੀ। ਸਾਡੇ ਗੱਗੀ ਸਹੋਤਾ ਸਾਹਿਬ ਯੂਕੇ ਤੋਂ ਲਖਤੇ ਜਿਗਰ ਬੇਟੇ ਨੇ।
ਲਾਈ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ, ਸੁਣੀ ਮਾਲਕਾ ਮੇਰੀ ਕੂਕ ਪਪੀਹੇ ਵਾਲੀ।
ਉਹ ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਕਰਮਾਂ।
ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਉੜਦੇ ਉੜਦੇ ਭੌਰ ਆ ਗਏ ਨੀ ਪਰਦੇਸੀ, ਤੇਰੇ ਜੋਬਣੇ ਦੇ ਲੈਣ ਨੂੰ ਨਜ਼ਾਰੇ।
ਤੁਹਾਡੇ ਤੇ ਹੈ ਮਾਣ ਸੋਹਣਿਓ ਵੇ, ਵਿੱਚ ਵਿਦੇਸ਼ਾਂ ਉੱਚੀ ਕਰਿਓ ਸ਼ਾਨ ਸੋਹਣਿਓ ਵੇ। ਜੁਗ ਜੁਗ ਜੀਓ, ਤੁਹਾਡੇ ਤੇ ਹੈ ਮਾਣ ਸੋਹਣਿਓ ਵੇ, ਵਿੱਚ ਵਿਦੇਸ਼ਾਂ ਉੱਚੀ ਕਰਿਓ ਸ਼ਾਨ ਸੋਹਣਿਓ ਵੇ। ਮਾਂ ਦੇ ਬੱਬਰ ਸ਼ੇਰਾਂ ਨੂੰ ਕੋਈ ਹੱਥ ਪਾਵੇ ਨਾ। ਮਾਣ ਸੋਹਣਿਆ, ਕੈਂਚੀ ਲੈਟਰ ਸੁੱਕਾ ਨਾ ਵੇ, ਮਾਣ ਸੋਹਣਿਆ, ਕੈਂਚੀ ਲੈਟਰ।
ਕਹਿੰਦਾ ਮੋਰਨੀਆਂ ਸਾਰੀਆਂ ਹੀ ਚੜਾ ਲਈਆਂ, ਸਾਡੀ ਵਾਰੀ ਆਈ ਤੇ ਨੋ ਮੋਰ, ਨੋ ਮੋਰ। ਮੈਂ ਕਿਹਾ ਤੂੰ ਲੱਗਦਾ ਮੇਰੇ ਚਾਚਾ ਛਿੱਤਰ ਪਵਾਏਗਾ। ਮੈਂ ਕਿਹਾ ਚੱਲ ਚਾਚਾ ਆਪਾਂ ਪੈਦਲ ਹੀ ਚੱਲਦੇ ਆਂ। ਮੈਂ ਤੇ ਮੇਰੇ ਚਾਚੇ ਨੇ ਪੈਦਲ ਚੱਲਣਾ ਸ਼ੁਰੂ ਕੀਤਾ। ਇਹ ਬੈਲੈਂਸਿੰਗ ਹੋ ਰਹੀ ਹੈ ਜੀ, ਤਾਂ ਕਰਕੇ ਮੈਂ ਕਮੇਡੀ ਕਰ ਰਿਹਾ, ਨਹੀਂ ਤਾਂ ਮੇਰੇ ਤੋਂ ਇੰਨਾ ਟਾਈਮ ਨਹੀਂਗਾ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਕਲਾਕਾਰਾਂ ਨੂੰ ਕਿੱਦਾਂ ਕਿੱਦਾਂ ਪੇਸ਼ ਕਰਾਉਣਾ। ਇਹੋ ਜਿਹਾ ਜਦੋਂ ਬੈਲੈਂਸਿੰਗ ਭਾਜੀ ਮੈਨੂੰ ਦੱਸ ਦੇਣਾ, ਮੈਂ ਗੱਲ ਹੋਰ ਪਾਸੇ ਲੈ ਜਾਂਦਾ। ਸੋ ਅਕਸਰ ਵਿਆਹ ਤੋਂ ਬਾਅਦ ਜਨਾਬ ਜਨਾਬ, ਮੇਰੇ ਚਾਚੇ ਨੇ ਬੱਸ ਚੜ੍ਹਨੀ। ਥੋੜੇ ਜਿਹਾ ਕਲੋਜ਼ ਕਰਕੇ ਕਰਨਾ ਜੀ, ਬੜੀ ਮਿਹਰਬਾਨੀ, ਧੰਨਵਾਦ ਤੁਹਾਡਾ। ਇਹ ਤੋਂ ਲਾਈਵ ਦੇਖ ਰਹੇ
ਆਈਆਂ ਹੋਈਆਂ ਸਾਧ ਸੰਗਤਾਂ ਨੂੰ ਬਾਗਾ ਭਾਜੀ।
ਸਨਮਾਨ ਜ਼ਰੂਰ ਲੈਣਾ ਜੀ, ਹੱਥ ਜੋੜ ਕੇ ਬੇਨਤੀ ਹੈ। ਮੇਰੀਆਂ ਭੈਣਾਂ ਜੀ ਇੱਥੇ ਬੈਠੀਆਂ, ਉਹ ਨਹੀਂ ਭਾਜੀ ਆਏ, ਉਹ ਲੈ ਲੈਣ ਸਨਮਾਨ। ਮੇਰਾ ਵੀਰ ਜਸਪ੍ਰੀਤ ਬਰਾੜ,
ਮੈਂ ਸੁਖਜੀਤ ਸਿੰਘ, Pind Kingra ਚੋਲਾ। ਇਹ Mela ਪੀਰ ਬਾਬਾ ਚਿਰਾਗ ਸ਼ਾਹ ਦਾ ਬੜੀ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ।
ਇਹ ਕਾਫੀ ਅਰਸੇ ਤੋਂ ਮੰਚ ਸੰਚਾਲਕ ਤੇ ਕਰ ਰਹੇ ਨੇ ਕੰਮ। Thank you.
ਇਹ ਮੇਲੇ ਦੀ ਵੱਧ ਚੜ੍ਹ ਕੇ ਰੌਣਕ ਲੋਕ ਜਿੰਨੇ ਮੇਰੇ ਭੈਣ ਵੀਰ ਭੈਣ ਭਰਾ ਐਨ ਆਰ ਆਈ ਸਾਰੇ ਵੱਧ ਚੜ੍ਹ ਕੇ ਇੱਥੇ ਹਿੱਸਾ ਪਾਉਂਦੇ, ਸਾਰੇ ਬੜੇ ਸਹਿਯੋਗ ਦੇ ਨਾਲ ਬੜੀ ਸ਼ਾਂਤੀਪੂਰਵਕ ਇਹ Mela ਮਨਾਇਆ ਜਾਂਦਾ ਹੈ।
ਬੋਲੋ ਜੀ, ਬੋਲੋ ਬੋਲੋ।
ਤੇ ਸਾਰੀ ਸੰਗਤ ਨੂੰ ਮੇਲੇ
ਸਾਰੇ ਸੰਗਤ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਤਹਿ ਦਿਲੋਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।